ਹਾਂਜੀ ਦੋਸਤੋ, ਹੁਣੇ ਹੁਣੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਹ ਖਬਰ ਬਹੁਤ ਹੀ ਦੁਖਦਾਈ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ Sony crew ਵਾਲੇ Gurpreet ਦੀ ਮੌਤ ਹੋ ਚੁੱਕੀ ਹੈ। ਸ਼ਾਇਦ ਹੀ ਕੋਈ ਅਜਿਹਾ ਵਿਅਕਤੀ ਹੋਵੇਗਾ ਜੋ ਇਸ ਇਨਸਾਨ ਨੂੰ ਨਹੀਂ ਜਾਣਦਾ ਹੋਵੇਗਾ। ਦੋ ਤਿੰਨ ਸਾਲ ਪਹਿਲਾਂ ਖੁੱਲੀਆਂ ਪੈਂਟਾਂ 'ਚ ਡਾਂਸ ਕਰਨ ਦੇ ਨਾਲ ਇਹ ਵਿਅਕਤੀ ਮਸ਼ਹੂਰ ਹੋਇਆ ਸੀ, ਜੋ ਕਿ ਅੱਗ ਦੇ ਵਾਂਗ ਸੋਸ਼ਲ ਮੀਡੀਆ ਤੇ ਫੇਮਸ ਹੋਇਆ ਸੀ। ਪਰ ਹੁਣ ਬਹੁਤ ਹੀ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Sony crew ਵਾਲੇ Gurpreet ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਇਸ ਦੀ ਉਮਰ ਲਗਭਗ ਬਾਈ ਤੇਈ ਕੁ ਸਾਲ ਸੀ, ਜਿਸ ਨੇ ਕਿ ਦਿਲਜੀਤ ਦੋਸਾਂਝ ਦੇ ਨਾਲ ਛੜਾ ਮੂਵੀ ਦੇ ਵਿੱਚ ਕੰਮ ਵੀ ਕੀਤਾ ਹੈ ਅਤੇ ਕਈ ਗਾਣਿਆਂ ਦੇ ਵਿੱਚ ਫੀਚਰਿੰਗ ਵੀ ਕੀਤੀ ਹੈ। ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਮੁੰਡਾ Gurpreet ਕਈ ਦਿਨ ਤੋਂ ਬਿਮਾਰ ਸੀ, ਜਿਸ ਤੋਂ ਕਿ ਬਾਅਦ ਇਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਉੱਥੇ ਤਬੀਅਤ ਜ਼ਿਆਦਾ ਖਰਾਬ ਹੋਣ ਦੇ ਕਾਰਨ ਇਸ ਦੀ ਮੌਤ ਹੋ ਗਈ ਹੈ। ਅਤੇ ਇਸ ਦੇ ਦੋਸਤ ਫਤਿਹ ਸਿਆਨ ਨੇ ਵੀ ਇੰਸਟਾਗ੍ਰਾਮ ਤੇ ਪੋਸਟ ਸ਼ੇਅਰ ਕਰਦੇ ਹੋਏ ਦੁੱਖ ਜ਼ਾਹਿਰ ਕੀਤਾ ਹੈ ਅਤੇ ਲਿਖਿਆ ਹੈ, ਕੋਈ ਕਹਿ ਸਕਦਾ ਕਿ ਇਹ ਬੰਦਾ ਦੁਨੀਆ ਤੋਂ ਜਾ ਸਕਦਾ, ਇਹਨੇ ਤਾਂ ਆਪਣੀ ਅਜੇ ਤੱਕ ਪੂਰੀ ਜ਼ਿੰਦਗੀ ਜਿਉਈ ਹੀ ਨਹੀਂ ਸੀ, ਦੁਨੀਆ ਨੂੰ ਹਸਾਉਂਦਾ ਹਸਾਉਂਦਾ ਸਾਨੂੰ ਸਾਰਿਆਂ ਨੂੰ ਰਵਾ ਚੱਲਿਆ। ਸਾਡੇ ਬੇਬੇ ਬਾਪੂ ਦਾ ਇਕੱਲਾ ਇਕੱਲਾ ਪੁੱਤ ਦੁਨੀਆ ਤੋਂ ਚਲਾ ਗਿਆ। ਯਾਰ ਬਾਪੂ ਨਾਲ ਗੱਲ ਹੋਈ, ਬਾਪੂ ਦਾ ਹੌਸਲਾ ਟੁੱਟ ਗਿਆ। ਉਸ ਪਿਓ ਤੇ ਕੀ ਬੀਤਦੀ ਹੋਊ ਜੋ ਕੱਲਾ ਕੱਲਾ ਪੁੱਤ ਛੋਟੀ ਉਮਰ 'ਚ ਦੁਨੀਆ ਤੋਂ ਚਲਿਆ ਜਾਵੇ। ਇਸ ਤੋਂ ਚੰਗਾ ਰੱਬਾ ਨਾ ਦਿਆ ਕਰ ਕਿਸੇ ਨੂੰ। ਇਸ ਤਰ੍ਹਾਂ ਦੋਸਤੋ Gurpreet ਦੀ ਮੌਤ ਦੀ ਖਬਰ ਸੁਣ ਕੇ ਹਰ ਇੱਕ ਨੂੰ ਵੱਡਾ ਝਟਕਾ ਲੱਗਦਾ ਹੈ। ਦੋਸਤੋ ਤੁਸੀਂ ਵੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਅਰਦਾਸ ਜ਼ਰੂਰ ਕਰੋ ਕਿ ਇਸ ਮੁੰਡੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।